ਜਿੰਨੇ ਵੀ ਸਾਡੇ ਨਾਰਥ ਕੈਂਪਸ ਦੇ ਦੂਜੇ ਕਾਲਜ ਨੇ, ਉਹਦੇ ਵਿੱਚ ਬਿਨਾਂ ID card ਤੋਂ ਐਂਟਰੀ ਨਹੀਂ ਹੈਗੀ, ਲੇਕਿਨ ਸਾਡੇ ਕਾਲਜ 'ਚ ਆਊਟਸਾਈਡਰ ਬੰਦੇ ਆ ਕੇ ਪੱਗ ਲੱਥੀ, ਸਾਡੀਆਂ ਭੈਣਾਂ ਨੂੰ ਵੀ ਕੁੱਟਿਆ ਗਿਆ ਤੇ ਬਹੁਤ ਹੀ ਦੁਖਦਾਇ ਹੁੰਦਾ ਵੇਖ ਕੇ ਆ। ਮੈਂ ਉੱਥੇ ਮੌਜੂਦ ਹੀ ਸੀ, ਮੈਨੂੰ ਵੀ ਫਾਰਮ ਨਹੀਂ ਭਰਿਆ ਗਿਆ।
ਕੋਈ ਸ਼ਰਾਰਤੀ ਅਨਸਰ ਹੈਗੇ ਸੀ ਜਿਹੜੇ ਮਤਲਬ ਕਿ ਕਾਲਜ ਦੇ ਇਲੈਕਸ਼ਨ ਲੜ ਰਹੇ ਸੀ। ਉਹਨਾਂ ਨੇ ਰਾਤ ਨੂੰ ਪਾਰਟੀ ਬਾਜ਼ੀਆਂ ਨਾਲ ਅਲਾਈਅੰਸ ਕਰਕੇ ਤੇ ਇੱਥੇ ਉਹਨਾਂ ਨੇ ਆਪਦੇ ਗੁੰਡੇ ਬੁਲਾ ਲਏ ਤੇ ਉਹ ਉਹਨਾਂ ਨੇ ਆਪਦੇ ਮਤਲਬ ਸੀਟ ਲੈਣ ਵਾਸਤੇ ਦੂਜੇ ਜਿਹੜੇ ਜਿੰਨੇ ਵੀ ਬੱਚੇ ਹੈਗੇ, ਤਾਂ ਕਿ ਕੋਈ ਓਪੋਜੀਸ਼ਨ ਨਾ ਖੜੀ ਹੋਵੇ, ਉਹਨਾਂ ਦੇ ਨੋਮੀਨੇਸ਼ਨ ਪਾੜਤੇ ਜੀ।
ਤੇ ਹੁਣ ਤੱਕ ਉਹਨਾਂ ਦੇ ਖਿਲਾਫ ਕਾਲਜ ਵੱਲੋਂ ਜਾਂ ਹੋਰ ਕਿਸੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੋਈ ਹੈ?
ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ, ਬਸ ਇੱਕ FIR ਹੀ ਹੋਈ ਹੈ ਜੀ। ਕੱਲ ਅਸੀਂ 6 ਘੰਟੇ ਧਰਨਾ ਦਿੱਤਾ ਜੀ ਥਾਣੇ ਦੇ ਬਾਹਰ ਤੇ ਉੱਥੇ 6 ਘੰਟੇ ਬਾਅਦ ਸਾਡੀ ਗੱਲ ਸੁਣੀ ਗਈ ਹੈ। ਉਸ ਤੋਂ ਪਹਿਲਾਂ ਕੁਛ ਨਹੀਂ, ਸਾਡੇ ਨਾਲ ਕਿਸੇ ਨੇ ਸਪੋਰਟ ਨਹੀਂ ਕੀਤੀ ਕੋਈ, ਮਤਲਬ ਕਿ ਦਿੱਲੀ ਕਮੇਟੀ ਦਾ ਕੋਈ ਮੈਂਬਰ ਨਹੀਂ ਆਇਆ ਉੱਥੇ। ਅਸੀਂ ਆਪ ਹੀ ਸਟੂਡੈਂਟ ਜਿੰਨੇ ਹੈਗੇ ਸੀ, ਸਟੂਡੈਂਟ ਹੋ ਗਏ ਤੇ ਬਾਕੀ ਹੋਰ ਲੜਕੇ ਹੈਗੇ ਸੀ, ਉਹਨਾਂ ਨੂੰ ਫੋਨ ਕਰਕੇ ਬੁਲਾਇਆ ਸੀ, ਬਸ ਉਹਨਾਂ ਨੇ ਸਾਥ ਦਿੱਤਾ, ਹੋਰ ਕਿਸੇ ਨੇ ਨਹੀਂ ਸਾਥ ਦਿੱਤਾ ਕਮੇਟੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਦਿੱਲੀ ਦੇ north campus Guru Tegh Bahadur Khalsa college morning ਦੇ ਵਿੱਚ ਖੜੇ ਹਾਂ। ਅਕਾਲ ਚੈਨਲ ਦੇ ਦਰਸ਼ਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪਰਸੋਂ ਇੱਥੇ ਇੱਕ ਘਟਨਾ ਵਾਪਰੀ ਸੀ, ਜਿਹਦੇ ਵਿੱਚ ਇੱਕ ਸਿੱਖ ਬੱਚੇ ਦੀ ਜਿਹੜੀ ਇਹ ਦਸਤਾਰ ਲੱਥੀ ਤੇ ਉਸ ਤੋਂ ਇਲਾਵਾ ਕਾਫੀ ਜ਼ਿਆਦਾ ਹੁੜਦੰਗ ਮਚਿਆ। ਉਸ ਵਿਸ਼ੇ ਦੇ ਉੱਤੇ ਅਸੀਂ ਅੱਜ ਇਸ ਕਾਲਜ ਦੇ ਉੱਤੇ ਮੌਕੇ ਦੇ ਹਿਸਾਬ ਨਾਲ ਪਹੁੰਚੇ ਹਾਂ, ਕਿਉਂਕਿ ਇੱਥੇ ਕਾਫੀ ਸਟੂਡੈਂਟਸ ਜਿਹੜੇ ਨੇ ਉਹ ਇਕੱਠੇ ਹੋਏ ਪਏ ਨੇ। ਸਾਡੇ ਆਉਣ ਤੋਂ ਪਹਿਲਾਂ ਪਤਾ ਲੱਗਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਮੀਤ ਸਿੰਘ ਕਾਲਕਾ, ਉਹ ਵੀ ਇੱਥੋਂ ਹੋ ਕੇ ਗਏ ਨੇ ਤੇ ਨਾਲ ਉਹਨਾਂ ਦੇ ਸਕੱਤਰ ਕਾਹਲੋਂ ਸਾਹਿਬ ਜਿਹੜੇ ਸੀ ਉਹ ਵੀ ਗਏ ਸੀ। ਪਰ ਬੱਚਿਆਂ ਨਾਲ ਅਸੀਂ ਗੱਲ ਕਰਨਾ ਚਾਹਾਂਗੇ ਵੀ ਕੱਲ ਜੋ ਪਰਸੋਂ ਘਟਨਾ ਵਾਪਰੀ ਇੱਥੇ ਸਾਰੀ, ਉਹ ਅਸਲ 'ਚ ਹੋਈ ਕੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਵੀਰ ਆਪਣਾ?
ਕਰਮਜੋਤ ਸਿੰਘ, ਮੈਂ BCom ਕਰਨ ਤੋਂ SGTV Khalsa college ਤੋਂ।
ਠੀਕ ਹੈ, ਇਹ ਪਰਸੋਂ ਜਿਹੜੀ ਘਟਨਾ ਵਾਪਰੀ, ਇਹਨੂੰ ਘੱਟ ਤੋਂ ਘੱਟ ਅੱਖਰਾਂ 'ਚ ਪਰ ਉਹਦੇ ਹਿਸਾਬ ਨਾਲ ਦੱਸੋ ਵੀ ਕੀ ਵਾਪਰਿਆ ਸੀਗਾ।
ਕੱਲ ਮੈਂ ਵੀ ਉਹ ਪਰਸੋਂ ਦੀ 21 ਤਰੀਕ ਦੀ ਗੱਲ ਹੈ, ਜਦੋਂ ਮੈਂ ਆਪਣਾ ਫਾਰਮ ਲੈ ਕੇ ਇਹ ਜੋ college election union student union ਦਾ ਇਲੈਕਸ਼ਨ ਹੁੰਦਿਆ ਸੀ, ਮੈਂ ਭਰਨ ਦਿਆ ਸੀ। ਇਹ ਬਾਹਰ ਦੇ ਆਊਟਸਾਈਡਰ ਬੰਦੇ ਆ ਕੇ ਆ ਪ੍ਰਿੰਸੀਪਲ ਆਫਿਸ ਦੇ ਗੇਟ ਦੇ ਸਾਹਮਣੇ।
ਤੁਸੀਂ ਕਿਸ ਚੀਜ਼ ਦਾ ਫਾਰਮ ਭਰ ਰਹੇ ਸੀ?
ਅਸੀਂ ਪ੍ਰੈਜ਼ੀਡੈਂਟ ਪੋਸਟ ਵਾਸਤੇ ਮੈਂ।
ਪ੍ਰੈਜ਼ੀਡੈਂਟ ਪੋਸਟ ਵਾਸਤੇ, ਠੀਕ ਹੈ।
ਹਾਂਜੀ। ਤੇ 25-30 ਜਾਣੇ ਬੰਦੇ ਆ ਪ੍ਰਿੰਸੀਪਲ ਆਫਿਸ ਦੇ ਗੇਟ ਦੇ ਸਾਹਮਣੇ ਖੜੇ ਹੋਏ, ਇਹ ਕਿਸੇ ਨੂੰ ਜਾਣ ਨਹੀਂ ਦਿੰਦੇ ਸੀ। ਜੋ ਬੱਚਾ ਭਰਨ ਜਾਣ ਦਿਆ ਸੀ ਫਾਰਮ, ਉਹਦਾ ਪਰਚਾ ਪਾੜਨ ਦੇ ਸੀ। ਤੇ ਜੋ ਸਾਡਾ ਇੱਕ ਭਰਾ ਛੋਟਾ ਹੈ ਪਵਿੱਤ ਸਿੰਘ ਗੁਜਰਾਲ, ਉਹ ਆਪਣੇ ਫਾਰਮ ਉਹ ਆਪਣਾ ਫੋਮ ਕੀ ਪਾੜਨ ਦੇ ਸੀ, ਉਹਨੇ ਆਪਣੇ ਸ਼ਰਟ 'ਚ ਫੋਮ ਰੱਖ ਲਿਆ। ਕਿਸੇ ਨੂੰ ਦਿਖਿਆ ਕਿ ਇਹਦੀ ਸ਼ਰਟ 'ਚ ਫੋਮ ਹੈ, ਫਿਰ ਉਹਨੂੰ ਧੱਕਾ, ਉਹਨੂੰ ਖਿੱਚਿਆ ਗਿਆ ਅਤੇ ਉਹਦੇ ਪੱਗ 'ਤੇ ਹੱਥ ਮਾਰਿਆ ਗਿਆ, ਉਹਦੇ ਨਾਲ ਲੜਾਈ ਝਗੜੇ ਕੇ ਜਿਹਦੇ ਵਿੱਚ ਉਹਦੀ ਪੱਗ ਲੱਥੀ ਗਈ ਅਤੇ ਸਾਨੂੰ ਫੋਮ ਨਹੀਂ ਭਰਨ ਦਿੱਤਾ ਗਿਆ। ਸਾਰੇ ਪਰਚੇ ਸਾਡੇ ਜਿੰਨੇ ਫੋਮ ਸੀ ਸਭ ਦੇ ਪਾੜੇ ਗਏ।
ਤੇ ਇਹ ਉਸ ਵਕਤ ਇਸ ਜਗ੍ਹਾ ਦੇ ਉੱਤੇ ਕੋਈ ਹੋਰ ਜਿਹੜੇ ਤੁਹਾਡੇ ਅਥਾਰਟੀ ਦੇ ਵਿੱਚੋਂ ਜਾਂ ਕੋਈ ਬਾਕੀ ਕਿਸੇ ਚੋਂ ਕੋਈ ਮੌਜੂਦ ਸੀ ਇੱਥੇ ਉਸ ਟਾਈਮ, ਪ੍ਰਬੰਧਕਾਂ ਚੋਂ ਕੋਈ?
ਉਹ ਸਾਰੇ ਹੈਗੇ ਸੀ, ਉਹ ਪ੍ਰਿੰਸੀਪਲ ਆਫਿਸ ਗੇਟ ਦੇ ਸਾਹਮਣੇ ਸੀ ਅਤੇ ਉਹਨਾਂ ਅੱਗੇ ਉਹ 25-30 ਮੁੰਡੇ ਖਲੋਤੇ ਸੀ।
ਯਾਨੀ ਕਿ ਉਹ ਮੁੰਡੇ ਸਾਰੇ ਆਊਟਸਾਈਡਰ ਸੀ ਕਿ ਕਾਲਜ ਦੇ ਸੀਗੇ?
ਕਾਲਜ ਦਾ ਮੈਨੂੰ ਉਹਦੇ ਵਿੱਚ ਕੋਈ ਵੀ ਨਹੀਂ ਦਿਖਿਆ, ਸਭ ਆਊਟਸਾਈਡਰ ਹੀ ਲੱਗਣ ਦੇ ਸੀ।
ਤੇ ਉਹ ਕਿਹਦੀ ਸਪੋਰਟ ਚ ਆਏ ਸਨ?
ਉਹ ਸਪੋਰਟ ਇੰਨਾ ਸਾਨੂੰ ਨਹੀਂ ਪਤਾ, ਬਸ ਆਇਆ ਕਿ 25-30 ਬੰਦੇ ਉਹ ਖਲੋਤੇ ਸੀ। ਉਹ ਜਿਹੜਾ ਵੀ ਬੱਚਾ ਆਉਂਦਾ ਸੀ ਫੋਰਮ ਨਹੀਂ ਭਰਨ ਦਿੰਦੇ ਸੀ ਉਹਨਾਂ ਨੂੰ, ਅਤੇ ਜਿੰਨਾ ਵੀ ਜਿਹਦੇ ਕੋਲ ਵੀ ਫੋਰਮ ਦੇਖਦਾ ਸੀ ਉਹਦਾ ਫੋਰਮ ਪਾੜ ਕੇ ਸੁੱਟਣ ਦੇ ਸੀ ਉਹ।
ਠੀਕ ਹੈ। ਤੇ ਇਹ ਜਿਹੜੀ ਚੀਜ਼ ਵਾਪਰੀ ਹੈ ਸਾਰੀ, ਕਿੰਨੀ ਕੁ ਦੇਰ ਤੱਕ ਤਕਰੀਬਨ ਸਾਰਾ ਕੁਝ ਚੱਲਦਾ ਰਿਹਾ ਉੱਥੇ?
ਇਹ ਜਦੋਂ 5-10 ਮਿੰਟ, ਜਦੋਂ ਉਹ ਮੁੰਡੇ ਦੀ ਪੱਗ ਉਹਨਾਂ ਨੇ ਕੁੱਟ ਮਾਰ ਹੋਈ, ਉਹਦੀ ਪੱਗ ਲੱਥੀ, ਉਦੋਂ ਹੀ ਸਾਰੇ ਜਦੋਂ ਪੱਗ ਲੱਥੀ ਸਾਰੇ ਬੱਚੇ ਜਿਹੜੇ ਵੀ ਸੀ ਉਹ ਸਾਰੇ ਬਾਹਰ ਨੂੰ ਭੱਜ ਗਏ ਗੇਟ ਵੱਲ ਨੂੰ। ਲੇਕਿਨ ਸਾਡੇ ਕਾਲਜ, ਕੋਈ ਵੀ ਕਾਲਜ ਆ, ਜਿੰਨੇ ਵੀ ਸਾਡੇ ਨਾਰਥ ਕੈਂਪਸ ਦੇ ਦੂਜੇ ਕਾਲਜ ਨੇ, ਉਹਦੇ ਵਿੱਚ ਬਿਨਾਂ ID card ਤੋਂ ਐਂਟਰੀ ਨਹੀਂ ਹੈਗੀ। ਲੇਕਿਨ ਸਾਡੇ ਕਾਲਜ 'ਚ ਆਊਟਸਾਈਡਰ ਬੰਦੇ ਆ ਕੇ ਸਾਡੇ ਨਾਲ ਖਾਲਸਾ ਕਾਲਜ, ਸਾਡੇ ਘਰ ਦੇ ਇੱਥੇ ਭੇਜ ਦੇਣ ਬਈ ਖਾਲਸਾ ਕਾਲਜ ਆ, ਸਭ ਦੇ ਸੇਫਟੀ ਆ। ਭਾਵੇਂ ਸਾਡੇ ਜੋ ਭੈਣਾਂ ਨੇ ਉਹਨਾਂ ਨਾਲ ਵੀ ਗਲਤ ਹੋਇਆ, ਉਹਨਾਂ 'ਤੇ ਹੱਥ ਚੁੱਕਿਆ ਗਿਆ। ਉਹ ਸਾਰੇ ਬੱਚੇ ਚਾਹੇ ਸਾਡੇ ਮਾਂ ਪਿਓ ਨੇ, ਸਭ ਭੇਜਦੇ ਬਈ ਖਾਲਸਾ ਕਾਲਜ ਨੇ, ਸਿੱਖ ਕਾਲਜ ਆ, ਕਿ ਸਾਡੀ ਧੀ ਭੈਣ ਜਿੰਨੇ ਵੀ ਬੰਦੇ ਨੇ ਸਾਰੇ ਸੇਫ ਨੇ, ਕਿ ਖਾਲਸਾ ਕਾਲਜ ਆ। ਨਾਲੇ ਸਾਡੇ ਕਾਲਜ ਦਾ ਨਾਮ ਵੀ ਹੈ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਜਿਨ੍ਹਾਂ ਨੇ ਆਪਣੀ ਬਲੀ ਦਿੱਤੀ, ਸ਼ਹਾਦਤ ਦਿੱਤੀ, ਜਿੱਥੇ ਤੁਸੀਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵੀ ਆ ਦੂਜੇ ਵਾਸਤੇ ਕਿ ਸੇਫਟੀ ਰਹੂਗੀ। ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਗੁਰੂ ਦੇ ਨਾਂ 'ਤੇ ਆ। ਲੇਕਿਨ ਇੱਥੇ ਵੇਖਿਆ ਗਿਆ ਕਿ ਪੱਗ ਲੱਥੀ, ਸਾਡੀਆਂ ਭੈਣਾਂ ਨੂੰ ਵੀ ਕੁੱਟਿਆ ਗਿਆ ਅਤੇ ਬਹੁਤ ਹੀ ਦੁਖਦਾਇ ਹੁੰਦਾ ਵੇਖ ਕੇ ਆ। ਮੈਂ ਉੱਥੇ ਮੌਜੂਦ ਹੀ ਸੀ, ਮੈਨੂੰ ਵੀ ਫੋਰਮ ਨਹੀਂ ਭਰਿਆ ਗਿਆ, ਮੇਰਾ ਵੀ ਪਾੜਿਆ ਗਿਆ।
ਠੀਕ ਹੈ। ਤੇ ਵੀਰ, ਤੁਸੀਂ ਵੀ ਕੱਲ ਮੌਜੂਦ ਸੀ ਇੱਥੇ ਉਸ ਵੇਲੇ? ਕੀ ਨਾਂ ਹੈ ਤੁਹਾਡਾ?
ਹਾਂਜੀ, ਜਪਿੰਦਰ ਸਿੰਘ ਨਾਮ ਹੈ।
ਜਪਿੰਦਰ ਸਿੰਘ।
ਅਸੀਂ ਕਰਦੇ।
ਤੇ ਇਹ ਸਾਰੀ ਜਿਹੜੀ ਜਿਵੇਂ ਦੀ ਵੀਰ ਦੱਸ ਰਹੇ ਨੇ ਕਿ ਬੀਬੀਆਂ ਜਿਹੜੀਆਂ ਬੱਚੀਆਂ ਸਨ, ਕੁੜੀਆਂ, ਉਹਨਾਂ ਤੇ ਵੀ ਹਮਲਾ ਕੀਤਾ ਗਿਆ? ਹਾਂਜੀ।
ਭਾਈ, ਮੈਂ ਇੱਥੇ ਹੀ ਖੜਾ ਸੀ ਪ੍ਰਿੰਸੀਪਲ ਆਫਿਸ ਦੇ ਬਾਹਰ, ਫੋਨ ਚਲਾ ਰਿਹਾ ਸੀ ਤੇ ਅਚਾਨਕ ਤੋਂ ਭੀੜ ਆ ਗਈ ਤੇ ਮੁੰਡੇ ਇੱਕ ਦੂਜੇ ਨੂੰ ਕੁੱਟਣ ਲੱਗ ਪਏ। ਇਹ ਪ੍ਰਿੰਸੀਪਲ ਆਫਿਸ ਦੇ ਅੰਦਰ ਜਾ ਕੇ ਪ੍ਰਿੰਸੀਪਲ ਨੂੰ।
ਜੀ, ਮੈਂ BA Programme 3rd year ਦਾ ਬੱਚਾ ਹਾਂ ਜੀ।
Harshdeep Singh. ਤੇ ਤੁਹਾਨੂੰ ਕੀ ਲੱਗਦਾ ਹੈ ਵੀ ਕਿਹਦੇ ਵੱਲੋਂ ਕੀਤੀ ਗਈ ਕਾਰਵਾਈ ਸੀ ਇਹ?
ਇਹ ਕੋਈ ਸ਼ਰਾਰਤੀ ਅਨਸਰ ਹੈਗੇ ਸੀ ਜਿਹੜੇ ਮਤਲਬ ਕਿ ਕਾਲਜ ਦੇ ਇਲੈਕਸ਼ਨ ਲੜ ਰਹੇ ਸੀ। ਉਹਨਾਂ ਨੇ ਰਾਤ ਨੂੰ ਪਾਰਟੀ ਬਾਜ਼ੀਆਂ ਨਾਲ ਅਲਾਈਅੰਸ ਕਰਕੇ ਤੇ ਇੱਥੇ ਉਹਨਾਂ ਨੇ ਆਪਦੇ ਗੁੰਡੇ ਬੁਲਾ ਲਏ ਤੇ ਉਹ ਉਹਨਾਂ ਨੇ ਆਪਦੇ ਮਤਲਬ ਸੀਟ ਲੈਣ ਵਾਸਤੇ ਦੂਜੇ ਜਿਹੜੇ ਜਿੰਨੇ ਵੀ ਬੱਚੇ ਹੈਗੇ, ਤਾਂ ਕਿ ਕੋਈ ਓਪੋਜੀਸ਼ਨ ਨਾ ਖੜੀ ਹੋਵੇ, ਉਹਨਾਂ ਦੇ ਨੋਮੀਨੇਸ਼ਨ ਪਾੜਤੇ ਜੀ।
ਤੇ ਹੁਣ ਤੱਕ ਉਹਨਾਂ ਦੇ ਖਿਲਾਫ ਕਾਲਜ ਵੱਲੋਂ ਜਾਂ ਹੋਰ ਕਿਸੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੋਈ ਹੈ?
ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ, ਬਸ ਇੱਕ FIR ਹੀ ਹੋਈ ਹੈ ਜੀ। ਕੱਲ ਅਸੀਂ 6 ਘੰਟੇ ਧਰਨਾ ਦਿੱਤਾ ਜੀ ਥਾਣੇ ਦੇ ਬਾਹਰ ਤੇ ਉੱਥੇ 6 ਘੰਟੇ ਬਾਅਦ ਸਾਡੀ ਗੱਲ ਸੁਣੀ ਗਈ ਹੈ। ਉਸ ਤੋਂ ਪਹਿਲਾਂ ਕੁਛ ਨਹੀਂ, ਸਾਡੇ ਨਾਲ ਕਿਸੇ ਨੇ ਸਪੋਰਟ ਨਹੀਂ ਕੀਤੀ ਕੋਈ, ਮਤਲਬ ਕਿ ਦਿੱਲੀ ਕਮੇਟੀ ਦਾ ਕੋਈ ਮੈਂਬਰ ਨਹੀਂ ਆਇਆ ਉੱਥੇ। ਅਸੀਂ ਆਪ ਹੀ ਸਟੂਡੈਂਟ ਜਿੰਨੇ ਹੈਗੇ ਸੀ, ਸਟੂਡੈਂਟ ਹੋ ਗਏ ਤੇ ਬਾਕੀ ਹੋਰ ਲੜਕੇ ਹੈਗੇ ਸੀ, ਉਹਨਾਂ ਨੂੰ ਫੋਨ ਕਰਕੇ ਬੁਲਾਇਆ ਸੀ, ਬਸ ਉਹਨਾਂ ਨੇ ਸਾਥ ਦਿੱਤਾ, ਹੋਰ ਕਿਸੇ ਨੇ ਨਹੀਂ ਸਾਥ ਦਿੱਤਾ ਕਮੇਟੀ ਵਾਲਿਆਂ ਨੇ।
ਤੇ ਜਿਹੜੀ FIR ਦਰਜ ਹੋਈ ਏ, ਉਹਦੇ ਵਿੱਚ ਪੱਗ ਲਾਹਣ ਕਰਕੇ ਜਿਹੜੀ 95 ਬਣਦੀ ਏ, ਉਹਦੇ ਤਹਿਤ ਕੋਈ ਧਾਰਾ ਲੱਗੀ ਏ?
ਹਾਂਜੀ ਹਾਂਜੀ।
ਔਰ ਜਿਹੜੀ ਬੱਚੀਆਂ ਨਾਲ ਬਦਤਮੀਜ਼ੀ ਕੀਤੀ ਏ, ਉਹਨਾਂ ਦੇ ਹਿਸਾਬ ਨਾਲ ਵੀ ਕੋਈ ਧਾਰਾ ਲੱਗੀ ਏ ਕੁੜੀਆਂ ਨਾਲ ਬਦਤਮੀਜ਼ੀ ਕਰਨ ਦੀ?
ਕੁੜੀਆਂ ਨਾਲ ਜਿਹੜੀ ਬਦਤਮੀਜ਼ੀ ਕੀਤੀ ਹੈ, ਉਹਦੇ ਤੇ ਸ਼ਾਇਦ ਕੋਈ ਐਕਸ਼ਨ ਨਹੀਂ ਹੋਇਆ। ਜਿਸ ਤੇ ਜਿਹੜੀ ਪੱਗ ਉਤਾਰੀ ਗਈ ਹੈ, ਇਹਦੇ ਤੇ ਐਕਸ਼ਨ ਹੋਇਆ ਜੀ, ਇਹਦੇ ਤੇ ਧਾਰਾ ਲਗਾਈ ਗਈ ਹੈ ਉਹਨਾਂ ਨੇ।
ਅੱਛਾ,
ਤੇ ਇਹਦੀ ਮੈਨੂੰ ਚੰਗੀ ਤਰ੍ਹਾਂ ਜਾਣਕਾਰੀ ਨਹੀਂ ਗੀ। ਤੇ FIR ਹੋਈ ਹੈ, ਉਹਨਾਂ ਨੇ ਜਿਹੜੇ ਕਮੇਟੀ ਜਿਹੜੇ ਆਏ ਸੀ, ਜਿਹੜੇ ਹੋਰ ਬੰਦੇ ਆਏ ਸੀ, ਕਮੇਟੀ ਦੇ ਤਾਂ ਨਹੀਂ ਆਏ, ਜਿਹੜੇ ਮਤਲਬ ਕਿ ਵੱਡੇ ਹੈਗੇ ਸੀ ਸਾਡੇ ਤੋਂ, ਤੇ ਉਹਨਾਂ ਨੇ ਮਤਲਬ ਕਿ ਰਿਕਾਰਡਿੰਗ ਸਾਰਾ ਕੁਝ ਲੈ ਲਿਆ ਸੀ ਉਹਨਾਂ ਤੋਂ ਤੇ ਉਹਨਾਂ ਨੂੰ ਰਿਕਾਰਡ ਵਗੈਰਾ ਭੇਜਤਾ ਸੀ ਤੇ ਉਹਨਾਂ ਨੇ ਗੱਲਬਾਤ ਕੀਤੀ ਸੀ।
ਠੀਕ ਹੈ।
ਹਾਂਜੀ।
ਸੋ ਇਹ ਜਿਹੜੀ ਸਾਰੀ ਚੀਜ਼ ਇੱਥੇ ਵਾਪਰੀ, ਆਪਾਂ ਸਾਰੇ ਦਰਸ਼ਕਾਂ ਤੱਕ, ਦੇਸ਼ ਵਿਦੇਸ਼ ਤੱਕ ਇਹ ਗੱਲ ਭੇਜਣਾ ਚਾਹੁੰਦੇ ਹਾਂ ਕਿ ਕੁਝ ਦਿਨ ਪਹਿਲਾਂ ਆਪੋਜੀਸ਼ਨ ਦੇ ਇੱਕ ਲੀਡਰ ਵਿਦੇਸ਼ 'ਚ ਜਾ ਕੇ ਇੱਕ ਬਿਆਨ ਦਿੰਦੇ ਨੇ, ਜਿੱਥੇ ਤਹਿਲਕਾ ਮੱਚ ਜਾਂਦਾ। ਸਾਡੇ ਪੱਗਾਂ ਵਾਲੇ ਬਹੁਤ ਸਾਰੇ ਜਿਹੜੇ ਨੇ ਉਹਦੇ ਸਪਸ਼ਟੀਕਰਨ ਦੇਣ ਵਾਸਤੇ ਤੇ ਉਹਨੂੰ ਭੰਡਣ ਵਾਸਤੇ ਆ ਜਾਂਦੇ ਨੇ ਵੀ ਰਾਹੁਲ ਗਾਂਧੀ ਨੇ ਜੋ ਕਿਹਾ ਉਹ ਬਹੁਤ ਮਾੜਾ ਕਿਹਾ। ਪਰ ਆ ਕੁਝ ਦਿਨਾਂ ਦੇ ਵਿੱਚ ਹੀ ਇੱਕ ਸਬੂਤ ਜਿਹੜਾ ਇੱਥੇ ਸਾਹਮਣੇ ਪ੍ਰਤੱਖ ਹੋ ਕੇ ਨਜ਼ਰ ਆਇਆ ਕਿ ਜਿੱਥੇ ਇੱਕ ਸਿੱਖ ਬੱਚੇ ਦੀ ਪੱਗ ਲਾਹੀ ਗਈ ਹੈ, ਉਸ ਤੋਂ ਬਾਅਦ 6 ਘੰਟੇ ਧਰਨਾ ਦੇਣ ਤੋਂ ਬਾਅਦ FIR ਦਰਜ ਹੁੰਦੀ ਹੈ। ਤੇ ਉਹ FIR ਵੀ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੋਏਗੀ, ਕੀ ਉਹਦੇ ਵਿੱਚ ਹੋਏਗਾ, ਜਿਹਦੇ ਖਿਲਾਫ, ਕੀ ਉਹ ਕਿਸੇ ਬਾਈ ਨੇਮ ਹੋਈ ਹੈ ਜਾਂ ਬਿਨਾਂ ਨਾਮ ਵਾਲਿਆਂ ਦੇ ਹੋਈ ਹੈ?
ਨਹੀਂ, ਬਾਈ ਨੇਮ ਹੋਈ ਹੈ ਜੀ। ਜਿਨ੍ਹਾਂ ਨੇ ਉਤਾਰੀ ਗਈ ਹੈ, ਉਹਨਾਂ ਦੀ ਫੋਟੋਆਂ ਵਗੈਰਾ ਉਹਨਾਂ ਪੁਲਿਸ ਵਾਲਿਆਂ ਨੂੰ ਦਿਖਾਈ ਸੀ।
ਇੱਕ ਜਣੇ ਦਾ ਨਾਮ ਆਇਆ ਸੀ,
ਇਹ ਵੀ
ਨਾਮ ਕਿਹਦਾ ਆਇਆ ਉਹਦੇ 'ਚ?
ਸੱਜਣ ਤੋਮਰ।
ਸੱਜਣ ਤੋਮਰ। ਇਹ ਕਿਹੜੀ ਪਾਰਟੀ ਵੱਲੋਂ ਖੜਾ ਹੋਇਆ ਇੱਥੇ?
ਇਹ ਤੇ ਪਾਸ ਆਊਟ ਹੈਗਾ ਸਾਡੇ ਕਾਲਜ ਦਾ, ਬਤਾਇਆ ਜਾ ਰਿਹਾ, ABP ਦਾ ਹੀ ਹੈ।
ABVP ਦਾ ਜੀ, ABVP ਦਾ ਸਪੋਰਟਰ ਹੈ ਜੀ।
ਵੈਸੇ ABVP ਦਾ ਸਪੋਰਟਰ ਹੈ, ਯਾਨੀ ਕਿ ਆਪਾਂ
मैक्सिमम बंदे थोड़े बहुत जो कहे जा रहे थे वो ABP के बताए जा रहे थे, थोड़े बहुत बंदे तो ABP के थे।
ਠੀਕ ਹੈ।
ਮਤਲਬ ਕਿ
जो भी जाने पहचाने हो रहे हैं उसमें ABP वगैरह के सपोर्टर थे वो।
ਹੁਣ ਐਦਾਂ ਕਹਿ ਸਕਦੇ ਹਾਂ ਜੀ ਕਿ ਗੱਲ ABVP ਹੈਗੇ, ਇਹਨਾਂ ਨੇ ਬਾਹਰੋਂ ਬੁਲਾਏ ਬੰਦੇ। ਇਹਨਾਂ ਨੇ ਜਿਵੇਂ ਹੁਣ ਇਹ ਕਹਿ ਰਹੇ ਨੇ ਕਿ ਅਸੀਂ 3 ਸੀਟਾਂ ਜਿੱਤ ਲਈਆਂ ਨੇ, ਕਿ ਇਹਨਾਂ ਨੇ ਦਿਖਾਇਆ ਅਸੀਂ ਮੈਜੋਰਿਟੀ ਵਿੱਚ ਆ, ਅਸੀਂ ਆਪਦੀ ਮਤਲਬ ਕਿ ਅਸੀਂ ਕੋਈ ਦਿਖਾ ਕੇ ਗਏ ਆ ਤੁਹਾਨੂੰ, ਅਸੀਂ ਪਾੜੇ ਨੇ ਪੇਪਰ ਪਾੜੇ ਨੇ ਤੁਹਾਡੇ। ਇਹ ਤਾਂ ਸ਼ਰੇਆਮ ਵੀਡੀਓ ਪਾ ਰਹੇ ਸੀ, ਫੋਟੋਆਂ ਪਾ ਰਹੇ ਸੀ Instagram ਤੇ, ਸੋਸ਼ਲ ਮੀਡੀਆ ਤੇ। ਤੇ ਅੱਜ ਕਹਿੰਦੇ ਪਏ ਸੀ ਕਿ ਅਸੀਂ ਤੁਹਾਡੇ ਸਪੋਰਟ ਕਰਾਂਗੇ ਪੱਗ ਲਈ, ਪੱਗ ਵੀ ਇਹਨਾਂ ਨੇ ਲਾਹੀ ਤੇ ਕਹਿੰਦੇ ਵੀ ਇਹੀ ਪਏ ਨੇ ਕਿ ਅਸੀਂ ਤੁਹਾਡਾ ਪ੍ਰੋਟੈਸਟ ਤੇ ਸਪੋਰਟ ਕਰਾਂਗੇ।
ਹਾਂ,
ਹੁਣ ਗੱਲ ਇਹ ਹੈ ਕਿ ਤੁਸੀਂ ਜੇ ਅੱਜ ਹੀ ਆਉਂਦੇ ਪਏ, ਅੱਜ ਸਾਨੂੰ ਕੋਈ ਬੰਦਾ ਨਹੀਂ ਵੇਖਿਆ। ਇਹਨਾਂ ਨੇ ਆਪਦੀਆਂ ਸੋਸ਼ਲ ਮੀਡੀਆ ਤੇ ਸਾਰੇ ਪਲੇਟਫਾਰਮ ਤੇ ਪਾ ਦੀ ਸਟੋਰੀਆਂ ਕਿ ਅਸੀਂ ਮਤਲਬ ਕਿ ਤੁਹਾਡੇ ਨਾਲ ਖੜ੍ਹੇ ਹਾਂ, 12 ਵਜੇ ਪ੍ਰੋਟੈਸਟ ਕਰਾਂਗੇ। ਗਿਣਤੀ ਦੇ 2 ਬੰਦੇ ਵਿਖੇ ਸਾਨੂੰ, ਬਾਕੀ ਜਿੰਨੇ ਵੀ ਹੈਗੇ, ਜਿਨ੍ਹਾਂ ਦਾ ਮਤਲਬ ਕਿ ਨਾਮ ਹੈਗਾ ਸੀ, ਉਹ ਸਾਰਿਆਂ ਨੂੰ ਇਹਨਾਂ ਨੇ ਰਫਾ ਦਫਾ ਕਰਤਾ ਜੀ। ਇਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਕਿੱਥੇ ਭੇਜਤਾ ਮੁੰਡਿਆਂ ਨੂੰ। ਤੇ ਪੁਲਿਸ ਵੱਲੋਂ ਹਜੇ ਦੇਖੋ ਅੱਗੇ ਕੀ ਇਨਵੈਸਟੀਗੇਸ਼ਨ ਹੁੰਦੀ ਹੈ। ਤੇ ਬਾਕੀ ਇਹ ਵੀ ਗੱਲ ਹੈਗੀ ਹੈ ਕਿ ਸੇਫਟੀ ਕਿਸੇ ਚੀਜ਼ ਦੀ ਨਹੀਂ ਹੈਗੀ ਜੀ।
ਅੱਜ ਦਿੱਲੀ ਕਮੇਟੀ ਦੇ ਪ੍ਰਧਾਨ ਆਏ ਸੀ, ਉਹਨਾਂ ਵੱਲੋਂ ਤੁਹਾਡੇ ਨਾਲ ਗੱਲਬਾਤ ਕਰਕੇ ਕੀ ਤੁਹਾਨੂੰ ਕੋਈ ਤਸੱਲੀ ਦਿੱਤੀ ਹੈ, ਕੋਈ ਤੁਹਾਨੂੰ ਕਿਹਾ ਗਿਆ?
ਹਾਂਜੀ, ਸਾਨੂੰ ਤਸੱਲੀ ਹਜੇ ਤੱਕ ਕੋਈ ਨਹੀਂ ਹੋਈ ਜੀ, ਕੁਛ ਨਹੀਂ ਤਸੱਲੀ ਹੋਈ, ਕਿਉਂਕਿ ਹੁਣ ਗੱਲ ਇੱਦਾਂ ਹੈ ਕਿ ਕਾਲਜ ਹੁਣ ਕਮੇਟੀ ਵਾਲਿਆਂ ਦਾ ਹੈ ਤੇ ਸਾਡੇ ਨਾਲ ਕਮੇਟੀ ਨਹੀਂ ਖੜੇਗੀ। ਹੁਣ ਗੱਲ ਕੱਲ੍ਹ ਪਰਸੋਂ ਦੀ ਨਹੀਂ ਸੀ, ਇਹ ਹੁਣ ਪਹਿਲਾਂ ਵੀ ਪੱਗ ਉਤਾਰੀ ਗਈ ਹੈ। ਇਹ 3-4 ਦਿਨ ਪਹਿਲਾਂ ਵੀ ਇਹ ਘਟਨਾ ਹੋ ਚੁੱਕੀ ਹੈ ਦਿੱਲੀ ਦੇ ਵਿੱਚ ਹੀ। ਬਸ ਗੱਲ ਹੈ ਕਿ ਉਹ ਮਤਲਬ ਕਿ ਹਾਈਲਾਈਟ ਨਹੀਂ ਹੋਈ ਜੀ, ਤੇ ਹਾਈਲਾਈਟ ਸਿਰਫ ਹੁਣ ਵਾਲੀ ਹੋਈ ਹੈ। ਤੇ ਕੀ ਗੱਲ ਹੈ ਕਿ ਇਹ ਬਸ ਇਹੀ ਸ਼ੋਅ ਕਰਦੇ ਪਏ ਨੇ, ਪਾਰਟੀ ਬਾਜੀ ਹੋ ਰਹੀ ਹੈ ਸਾਰੇ ਪਾਸੇ।
ਤੁਹਾਨੂੰ ਜਿਵੇਂ ਇਹ ਸਾਰਾ ਕਾਰਾ ਕੀਤਾ ਗਿਆ ਹੈ, ਇਹਦੇ ਵਿੱਚ ਫਾਰਮ ਪਾੜੇ ਗਏ ਨੇ, ਇਹ ਇੱਕ ਪਾਸੇ ਦੀ ਕਾਰਵਾਈ ਹੈ, ਯਾਨੀ ਕਿ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਜਿਹਦਾ ਨਾਮ ਆ ਰਿਹਾ ਜਿਵੇਂ ABVP ਦਾ, ਤੇ ਉਹਦੇ ਪਿੱਛੇ ਬੈਕ ਤੇ ਸਰਕਾਰ ਖੜੀ ਹੈ, ਸੈਂਟਰ ਗੌਰਮੈਂਟ ਕਹਿ ਲਓ ਜਾਂ ਜੋ ਵੀ ਕਹਿ ਲਓ, ਸਾਰੀ ਦੀ ਸਾਰੀ BJP ਉਹਦੇ ਮਗਰ ਖੜੀ ਹੈ ਨਾ।
ਹਾਂਜੀ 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 ਹਾਂਜੀ, ਸੈਂਟਰ ਗਵਰਨਮੈਂਟ ਖੜੀ। ਹਾਂਜੀ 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 ਹਾਂਜੀ
ਤੇ ਉਹਨਾਂ ਦਾ ਕਹਿਣ ਦਾ ਭਾਵ ਇਹ ਵੀ ਆਪਾਂ ਹੋਰ ਕਿਸੇ ਨੂੰ ਕੰਟੈਸਟ ਕਰਨ ਹੀ ਨਹੀਂ ਦੇਣਾ, ਫਾਈਟ 'ਚ ਕਿਸੇ ਨੂੰ ਆਉਣ ਹੀ ਨਹੀਂ ਦੇਣਾ, ਫਾਰਮ ਭਰਨ ਹੀ ਨਹੀਂ ਦੇਣਾ ਪ੍ਰੈਜ਼ੀਡੈਂਟ ਦੇ ਤੌਰ ਤੇ, ਹੈ ਨਾ।
ਹਾਂਜੀ ਹਾਂਜੀ
ਤੇ ਇਹ ਫਿਰ ਇੱਕ ਤਰਫਾ ਗੱਲ ਹੋ ਗਈ। ਇਹ ਕੋਈ ਕਾਨੂੰਨੀ ਤੌਰ ਤੇ ਤੁਹਾਨੂੰ ਜਾਇਜ਼ ਲੱਗਦੀ ਗੱਲ?
ਹਾਂਜੀ।
नहीं,
ਨਹੀਂ ਨਹੀਂ, ਜਾਇਜ਼ ਨਹੀਂ ਗੀ ਜੀ। ਸਾਰਾ ਅਧਿਕਾਰ ਸਾਰਿਆਂ ਦਾ ਹੈਗਾ ਫੋਰਮ ਭਰਨ ਦਾ, ਤੁਸੀਂ ਆਪਦੇ ਦਮ ਤੇ ਲੜੋ। ਗੱਲ ਸੁਣੋ, ਬੰਦੇ ਹੁਣ 40 ਬੰਦਾ ਤਾਂ ਲੈ ਆਵੋਗੇ ਖੜੇ। ਗੱਲ ਹੈ ਕਿ ਤੁਸੀਂ ਪਾਵਰ ਨਾਲ ਸਾਰਾ ਕੁਝ ਕਰ ਲੋਗੇ, ਪਰ ਦਮ ਤੁਹਾਡੇ ਕੋਲ ਕਿੰਨਾ ਹੈਗਾ? ਤੁਸੀਂ ਦਮ ਨਾਲ ਕਰੋ ਨਾ। ਤੁਸੀਂ ਦੇਖੋ ਕਿ ਜਿਹੜਾ ਲੀਗਲੀ ਤੌਰ ਤੇ ਕਾਰਵਾਈ ਹੈ, ਉਹਦੇ ਅਕੋਰਡਿੰਗ ਚੱਲੋ ਤੁਸੀਂ। ਜੇ ਤੁਸੀਂ ਆਪਦਾ ਕਹੋਗੇ ਕਿ ਅਸੀਂ ਬੰਦੇ ਲੈ ਕੇ ਆ ਜਾਂਗੇ ਤੇ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਤਾਂ ਜੀ ਮਤਲਬ ਕਿ ਸਹੀ ਗੱਲ ਨਹੀਂ। ਤੇ ਇਹਦੇ ਵਿੱਚ ਮੈਨੇਜਮੈਂਟ ਵੀ ਫਿਰ ਹੁਣ ਜਦੋਂ ਉੱਥੇ ਖੜੇ ਰਹੇ ਨੇ ਸਾਰੇ ਜਣੇ, ਤਮਾਸ਼ਾ ਦੇਖਿਆ ਜੀ, ਉਹ ਤਾਂ ਬਈ ਬਹੁਤ ਮਤਲਬ ਕਿ ਗਲਤ ਚੀਜ਼ ਆ ਉੱਦਾਂ ਜੀ।
मैं भी कुछ बोलना है। जब बंदे वगैरह सारे लड़ वगैरह के गए, सारी पगे वगैरह उतनी, फिर स्टाफ के बंदे हैं, स्टाफ के बंदों ने यही कहा था ये बंदे हर साल आते हैं। जब उन्हें पता था, उन्होंने कोई एक्शन वगैरह पहले नहीं लिए, ना सिक्योरिटी वगैरह कुछ करी, बस स्टाफ
ਇਹ ਜਿਹੜੇ ਆਏ ਸਨ ਬੱਚੇ ਜਾਂ ਜਿਹੜੇ ਵੀ ਬਾਹਰੋਂ ਆਊਟਸਾਈਡਰ ਗੁੰਡੇ ਆਏ ਸਨ, ਇਹ ਹਰ ਸਾਲ ਆਉਂਦੇ ਨੇ?
स्टाफ के यही कहना था कि हर साल आते हैं। हाँ, मैं वहीं खड़ा था, स्टाफ के बंदे आए थे, स्टाफ के बंदों ने यही कहा था कि ये बंदे हर साल आते हैं, उनके मुंह के बोले हैं और उन्होंने कुछ भी नहीं करा था।
ਇਹ ਫੈਸਟ ਤੇ ਵੀ ਹੋਇਆ ਜੀ, ਫੈਬ ਦੇ ਵਿੱਚ ਫੈਸਟ ਹੋਇਆ ਸੀ ਸਾਡੇ ਕਾਲਜ 'ਚ, ਤੇ ਉੱਥੇ ਆਇਆ ਸੀ ਕਿ ਜਿਹੜਾ ਮਤਲਬ ਮਸ਼ਹੂਰ ਮਤਲਬ ਐਕਟਰ ਹੈ ਦੂਸਰਾ ਜੋਰਡਨ ਸੰਧੂ, ਜੋਰਡਨ ਸੰਧੂ ਆਇਆ ਸੀ ਇੱਥੇ ਜੀ।
जॉर्डन संधू।
ਤੇ ਇਹਨਾਂ ਨੇ ਪਹਿਲਾਂ ਹੀ ਦੱਸਤਾ ਸੀ ਇੱਕ ਰਾਤ ਪਹਿਲਾਂ ਹੀ ABVP ਵਾਲਿਆਂ ਨੇ ਕਿ ਅਸੀਂ ਤੁਹਾਡਾ ਜਿਹੜਾ ਤੁਸੀਂ ਫੈਸਟ ਕਰਾ ਰਹੇ ਹੋ, ਅਸੀਂ ਇਹ ਖਰਾਬ ਕਰਾਂਗੇ। ਤੇ ਉਹ ਖਰਾਬ ਕੀਤਾ ਵੀ, ਬੈਰੀਕੇਡਿੰਗ ਲੱਗੀ ਹੋਈ ਸੀ, ਬੈਰੀਕੇਡਿੰਗ ਟੱਪ ਕੇ ਇਹਨਾਂ ਨੇ ਖਰਾਬ ਕੀਤਾ ਤੇ ਦਿੱਲੀ ਪੁਲਿਸ ਨੇ ਉਸੇ ਸਮੇਂ ਕਾਰਵਾਈ ਕਰਕੇ ਉਸੇ ਸਮੇਂ ਫਿਰ ਜੋਰਡਨ ਸੰਧੂ ਨੂੰ ਉਹ ਅੱਧਾ ਘੰਟੇ ਵਾਸਤੇ ਆਇਆ ਤੇ ਉਸੇ ਸਮੇਂ ਭੇਜਤਾ।
ਤੇ खराब करता हूँ।
ਇਹਨਾਂ ਦਾ ਮੇਨ ਮਤਲਬ ਕਿ ਮਕਸਦ ਹੀ ਇਹ ਸੀ ਕਿ ਇਹਨਾਂ ਦਾ ਫੈਸਟ ਵੀ ਖਰਾਬ ਕਰੀਏ ਤੇ ਕੋਈ ਇਹਨਾਂ ਦਾ ਸਰਦਾਰ ਲੀਡਰ ਖੜਾ ਨਾ ਹੋਵੇ Khalsa College 'ਚ।
ਉਹਨਾਂ ਬੰਦਿਆਂ ਦੇ ਖਿਲਾਫ ਕੋਈ ਕਾਰਵਾਈ ਹੋਈ ਸੀ?
कोई कार्रवाई नहीं, एक पुलिस वाले को भी चाटा मारा था,
ਕੋਈ ਕਾਰਵਾਈ ਨਹੀਂ ਹੋਈ, ਕੁਛ ਵੀ ਕਾਰਵਾਈ ਨਹੀਂ ਹੋਈ ਜੀ। ਇਹ ਇਹਨਾਂ ਨੇ
ਪੁਲਿਸ ਵਾਲੇ ਤੇ ਵੀ ਹੱਥ ਚੁੱਕਿਆ ਸੀ?
पुलिस वाले ਤੇ भी ਹੱਥ ਚੁੱਕਿਆ ਸੀ।
ਪੁਲਿਸ ਵਾਲਿਆਂ ਤੇ ਹੱਥ ਚੁੱਕਦੇ ਜੀ।
ਸੋ ਇੱਥੇ ਜਿਹੜੀਆਂ ਗੱਲਾਂ ਚੀਜ਼ਾਂ ਨੇ, ਅੱਜ ਤੋਂ ਤਕਰੀਬਨ ਸ਼ਾਇਦ 2 ਕੁ ਸਾਲ ਪਹਿਲਾਂ ਇਸੇ ਹੀ ਕਾਲਜ ਦੇ ਵਿੱਚ RSS ਦੀ ਮਦਦ ਦੇ ਨਾਲ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਸੀ, ਜਿਹੜੇ ਪ੍ਰੋਗਰਾਮ ਦੇ ਵਿੱਚ ਸਿਮਰਤੀ ਇਰਾਨੀ ਨੇ ਪਹੁੰਚਣਾ ਸੀ, ਜਿੱਥੇ ਤਰਲੋਚਨ ਸਿੰਘ ਸਾਬਕਾ ਚੇਅਰਮੈਨ ਮਾਈਨੋਰਟੀ ਕਮਿਸ਼ਨ ਜਿਹੜੇ ਸਨ ਮੌਜੂਦ ਸਨ, ਜਿੱਥੇ ਮਨਜਿੰਦਰ ਸਿੰਘ ਸਿਰਸਾ ਮੌਜੂਦ ਸਨ, ਉੱਥੇ ਆਪਾਂ ਤਕਰੀਬਨ 5-7 ਵੀਰਾਂ ਨੇ ਆ ਕੇ ਪ੍ਰੋਗਰਾਮ ਰੋਕਿਆ, ਉਸ ਗੱਲ ਦਾ ਵਿਰੋਧ ਕੀਤਾ ਵੀ ਇਹ ਜਿਹੜਾ ਏਜੰਡਾ ਇੱਥੇ ਚਲਾਇਆ ਜਾ ਰਿਹਾ ਹੈ ਗਲਤ ਹੈ। ਯਾਨੀ ਕਿ ਕਿਤੇ ਨਾ ਕਿਤੇ ਇਹਦੀਆਂ ਤਾਰਾਂ ਉਸੇ ਹੀ ਸਿਸਟਮ ਨਾਲ ਜੁੜਦੀਆਂ ਨੇ ਕਿ ਸਿੱਖ ਅਦਾਰਿਆਂ ਦੇ ਉੱਤੇ ਕਬਜ਼ਾ ਕਰਨਾ, ਉਹਦੇ ਜਾ ਕੇ ਹੁੱਲੜਬਾਜ਼ੀ ਕਰਨੀ, ਔਰ ਉਹਨਾਂ ਦੇ ਹੌਸਲੇ ਕਿੰਨੇ ਵਧੇ ਹੋਏ ਨੇ ਕਿ ਉਹ ਇੱਕ ਪੁਲਿਸ ਵਾਲੇ ਨੂੰ ਮਾਰਦੇ ਨੇ ਤੇ ਬਾਵਜੂਦ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਤੇ ਜਦੋਂ ਉਹ ਇੱਥੇ ਆ ਕੇ ਪਹਿਲਾਂ ਵੀ ਗੜਬੜ ਕਰਕੇ ਜਾਂਦੇ ਨੇ ਉਹਦੇ ਬਾਵਜੂਦ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਆਪਸ 'ਚ ਜੁੜਦੀਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਨਾਲ ਵੀ ਮਿਲਣ ਦੀ, ਉਹਨਾਂ ਦਾ ਪੱਖ ਜਾਣਨ ਦੀ ਵੀ ਉਹ ਇਸ ਵਿਸ਼ੇ ਤੇ ਕੀ ਕਹਿੰਦੇ ਨੇ, ਤੇ ਤੁਸੀਂ ਸਾਡੇ ਨਾਲ ਬਣੇ ਰਹੋ ਜੇ, ਬਾਕੀ ਦੀ ਸਾਰੀ ਜਾਣਕਾਰੀ ਅੱਗੋਂ ਤੁਹਾਨੂੰ ਦਿੰਦੇ ਹਾਂ ਜੀ।